ਘਰੋਂ ਨਿਕਲਦੇ ਕਿਸੇ ਵੀ ਪਰਿਵਾਰਕ ਜੀਅ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਖੂਨੀ ਸੜਕਾਂ ਉਹਨਾਂ ਦੀ ਜ਼ਿੰਦਗੀ ਨੂੰ ਨਿਗਲ ਲੈਣਗੀਆਂ ਅਤੇ ਉਹਨਾਂ ਦੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸਮੇਤ ਸਭ ਕੁਝ ਧਰਿਆ ਧਰਾਇਆ ਰਹਿ ਜਾਵੇਗਾ। ਅੱਜ ਏਅਰਪੋਰਟ ਰੋਡ ਤੇ ਇੱਕ ਅਜਿਹਾ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਪਤੀ ਪਤਨੀ ਦੀ ਜਾਨ ਚਲੀ ਗਈ। ਜਾਣਕਾਰੀ ਅਨੁਸਾਰ ਟਿੱਪਰ ਨੇ ਐਕਟਿਵਾ ਸਵਾਰ ਜੋੜੇ ਨੂੰ ਟੱਕਰ ਮਾਰੀ, ਜਿਸ ਦੇ ਵਿੱਚ ਐਕਟਿਵਾ ਤੇ ਸਵਾਰ ਪਤੀ ਪਤਨੀ ਦੀ ਜਾਨ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਹ ਸਾਲਾ ਰਾਕੇਸ਼ ਗੋਇਲ ਆਪਣੀ ਪਤਨੀ ਦੇ ਨਾਲ ਇੱਥੋਂ ਗੁਜ਼ਰ ਰਹੇ ਸਨ, ਜੋ ਕਿ ਛੇ ਮਹੀਨੇ ਪਹਿਲਾਂ ਹੀ ਜੈਪੁਰ ਤੋਂ ਮੋਹਾਲੀ ਸ਼ਿਫਟ ਹੋਏ ਨੇ। ਅੱਜ ਸਵੇਰੇ ਜਿਸ ਸਮੇਂ ਉਹ ਆਪਣੀ ਦੁਕਾਨ ਤੇ ਜਾ ਰਹੇ ਸਨ ਤਾਂ ਉਸੇ ਸਮੇਂ ਹੀ ਇਹ ਦਰਦਨਾਕ ਹਾਦਸਾ ਹੋਇਆ। ਪੁਲਿਸ ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ ਕਿ ਸਵੇਰੇ ਟਿੱਪਰ ਨੇ ਐਕਟਿਵਾ ਸਵਾਰ ਪਤੀ ਪਤਨੀ ਨੂੰ ਕੁਚਲ ਦਿੱਤਾ, ਜਿਸ ਦੇ ਕਾਰਨ ਦੋਹਾਂ ਨੇ ਮੌਕੇ ਤੇ ਹੀ ਦਮ ਤੋੜਿਆ। ਇਹ ਵੀ ਪਤਾ ਲੱਗਿਆ ਕਿ ਟਿੱਪਰ ਚਾਲਕ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ। ਫਿਲਹਾਲ ਦੋਹਾਂ ਪਤੀ ਪਤਨੀ ਦੀਆਂ ਮ੍ਰਿਤਕ ਦੇਹਾਂ ਸਿਵਲ ਹਸਪਤਾਲ ਫੇਜ਼ ਛੇ ਦੇ ਵਿੱਚ ਰਖਵਾਈਆਂ ਗਈਆਂ ਨੇ। ਇਸ ਜੋੜੇ ਦੇ ਮਾਸੂਮ ਬੱਚੇ ਅਨਾਥ ਹੋ ਚੁੱਕੇ ਨੇ। ਉਹਨਾਂ ਨੂੰ ਨਹੀਂ ਪਤਾ ਸੀ ਕਿ ਅੱਜ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੱਸਦੇ ਵਸਦੇ ਜਦੋਂ ਉਹਨਾਂ ਦੇ ਮਾਪੇ ਬਾਹਰ ਜਾਣਗੇ ਤਾਂ ਉਹ ਵਾਪਸ ਕਦੇ ਵੀ ਨਹੀਂ ਪਰਤਣਗੇ। ਉਹੋ ਜਿਹੇ ਕਈ ਹਾਦਸੇ ਸੜਕਾਂ ਤੇ ਲਗਾਤਾਰ ਵਾਪਰ ਰਹੇ ਨੇ, ਭਾਵੇਂ ਇਹ ਧੁੰਦ ਦੇ ਕਾਰਨ ਵਾਪਰਨ ਜਾਂ ਫਿਰ ਕਿਸੇ ਦੀ ਲਾਪਰਵਾਹੀ ਦੇ ਕਾਰਨ, ਪਰ ਇਸ ਦੇ ਵਿੱਚ ਪਰਿਵਾਰਾਂ ਦੇ ਪਰਿਵਾਰ ਉਜੜ ਰਹੇ ਨੇ। ਦੂਸਰੇ ਪਾਸੇ ਇੱਕ ਅਜਿਹੀ ਹੋਰ ਖਬਰ ਆਈ, ਜਿੱਥੇ ਮਾਂ ਤੇ ਬੇਟੀ ਨੂੰ ਟਰੱਕ ਦੇ ਵੱਲੋਂ ਕੁਚਲਿਆ ਗਿਆ। ਦੋਵਾਂ ਦੇ ਸਿਰ ਦੇ ਉੱਤੋਂ ਦੀ ਟਾਇਰ ਲੰਘਿਆ। ਮਾਂ ਨੇ ਜਿੱਥੇ ਮੌਕੇ ਤੇ ਦਮ ਤੋੜਿਆ, ਉੱਥੇ ਹੀ ਚਾਰ ਸਾਲਾ ਮਾਸੂਮ ਧੀ ਹਸਪਤਾਲ ਜਾ ਕੇ ਮੁੱਕ ਗਈ। ਗੁਰਦਾਸਪੁਰ ਦੇ ਹਰਦੋ ਸ਼ਰਨੀ ਰੋਡ ਤੇ ਮੇਨ ਚੌਰਾਹੇ ਦੇ ਵਿੱਚ ਇਹ ਹਾਦਸਾ ਹੋਇਆ, ਜਿੱਥੇ ਟਰੱਕ ਅਤੇ ਈ ਰਿਕਸ਼ੇ ਦੇ ਵਿੱਚ ਮਾਂ ਬੇਟੀ ਨੇ ਆਪਣਾ ਦਮ ਤੋੜਿਆ। ਪੁਲਿਸ ਪ੍ਰਸ਼ਾਸਨ ਨੇ ਟਰੱਕ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲੈ ਕੇ ਜਿੱਥੇ ਅਗਲੀ ਕਾਰਵਾਈ ਸ਼ੁਰੂ ਕੀਤੀ, ਉੱਥੇ ਹੀ ਮਾਂ ਧੀ ਦੀਆਂ ਮ੍ਰਿਤਕ ਦੇਹਾਂ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਰਖਵਾ ਦਿੱਤਾ ਗਈਆਂ। ਇੱਥੇ ਹੀ ਮ੍ਰਿਤਕ ਮਾਂ ਬੇਟੀ ਦੀ ਪਛਾਣ ਮਾਂ ਲਵਲੀ, ਜਿਸ ਦੀ ਉਮਰ ਸਤਾਈ ਸਾਲ, ਅਤੇ ਉਸ ਦੀ ਚਾਰ ਸਾਲਾ ਬੇਟੀ ਸਨਾਜ਼ ਦੇ ਵਜੋਂ ਕੀਤੀ ਗਈ ਹੈ, ਜਿਨ੍ਹਾਂ ਦਾ ਛੇ ਸਾਲ ਦਾ ਬੱਚਾ ਵੀ ਨਾਲ ਮੌਜੂਦ ਸੀ, ਜੋ ਕਿ ਇਸ ਹਾਦਸੇ ਦੇ ਵਿੱਚ ਵਾਲ-ਵਾਲ ਬਚਿਆ। ਇਸ ਸੰਬੰਧੀ ਮ੍ਰਿਤਕ ਮਾਂ ਬੇਟੀ ਦੇ ਪਰਿਵਾਰਕ ਮੈਂਬਰਾਂ ਅਤੇ ਮੌਕੇ ਤੇ ਮੌਜੂਦ ਲੋਕਾਂ ਨੇ ਹੀ ਦੱਸਿਆ ਕਿ ਮ੍ਰਿਤਕ ਮਾਂ ਬੇਟੀ ਘਰੋਂ ਧੀ ਦੀ ਹੀ ਦਵਾਈ ਲੈਣ ਦੇ ਵਾਸਤੇ ਈ ਰਿਕਸ਼ਾ ਦੇ ਵਿੱਚ ਜਾ ਰਹੀਆਂ ਸਨ ਅਤੇ ਜਦੋਂ ਉਹ ਹਰਦੋ ਸ਼ਨੀ ਰੋਡ ਦੇ ਮੇਨ ਚੌਰਾਹੇ ਤੇ ਪਹੁੰਚੀਆਂ ਤਾਂ ਸਾਹਮਣੇ ਤੋਂ ਆ ਰਹੇ ਟਰੱਕ ਦੇ ਨਾਲ ਇਹ ਹਾਦਸਾ ਹੋਇਆ। ਟਰੱਕ ਉਹਨਾਂ ਦੇ ਸਿਰ ਦੇ ਉੱਪਰੋਂ ਲੰਘਿਆ, ਜਿਸ ਦੇ ਕਾਰਨ ਇਹ ਪਰਿਵਾਰ ਉਜੜ ਗਿਆ।
ਦੇਖੋ ਸਰ, ਇਹ ਪੂਰਾ ਮਾਮਲਾ ਅ, ਜਿਹੜਾ ਐਕਸੀਡੈਂਟ ਹੋਇਆ ਹੈ, ਕਿੰਨੇ ਵਜੇ ਦਾ ਟਾਈਮ ਹੈ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਸਾਹਮਣੇ ਆਇਆ?
ਹਾਂਜੀ, ਅੱਜ ਅ, ਬੜਾ ਇੱਕ ਸਵੇਰੇ ਸਵੇਰੇ ਅਨਫੋਰਚੂਨੇਟ ਇਨਸੀਡੈਂਟ ਹੋਇਆ ਸਾਡੇ ਇੱਥੇ ਜੇ ਬਲਾਕ ਅ, ਦੀਆਂ ਲਾਈਟਾਂ ਤੇ ਜਿਹੜਾ ਹੈਗਾ ਏਅਰਪੋਰਟ ਰੋਡ ਦੇ ਉੱਪਰ ਇੱਕ ਐਕਟਿਵਾ ਤੇ ਇੱਕ ਟਿੱਪਰ ਦਾ ਜਿਹੜਾ ਹੈਗਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਜਿਹੜੇ ਨੇ ਅ, ਵਿਅਕਤੀ, ਇੱਕ ਸ਼੍ਰੀ ਰਜਨੀਸ਼ ਕੁਮਾਰ ਨੇ, ਅ, ਇਹ ਜੈਤੋ ਦੇ ਰਹਿਣ ਵਾਲੇ ਨੇ, ਪਿੱਛੋਂ ਇੱਥੇ ਤਰੇਹਠ ਸੈਕਟਰ ਦੇ ਵਿੱਚ ਕਰਿਆਨੇ ਦੀ ਸ਼ੋਪ ਕਰਦੇ ਸੀ ਤੇ ਨਾਲ ਉਹਨਾਂ ਦੀ ਪਤਨੀ, ਜਿਹੜੇ ਕਿ ਐਕਟਿਵਾ ਤੇ ਸਵਾਰ ਹੋ ਕੇ ਸ਼ੋਪ ਤੇ ਜਾ ਰਹੇ ਸੀਗੇ, ਉਹ ਟਿੱਪਰ ਦੇ ਨਾਲ ਟਕਰਾਉਣ ਕਰਕੇ ਇਹਨਾਂ ਦੀ ਜਿਹੜੀ ਹੈਗੀ ਆ ਡੈਥ ਹੋ ਗਈ।
ਸਰ, ਹੁਣ ਤੱਕ ਦੀ ਕਾਰਵਾਈ ਕੀ ਕੀਤੀ ਹੈ? ਕੌਣ ਹੈ ਡਰਾਈਵਰ, ਅਭੀ ਤੱਕ ਪਤਾ ਲੱਗਿਆ?
ਅ, ਅਸੀਂ ਜਿਹੜਾ ਹੈਗਾ ਮੌਕੇ ਤੋਂ ਅ, ਪਹਿਲਾਂ ਜਦੋਂ ਐਕਸੀਡੈਂਟ ਹੋਇਆ ਸੀ ਤਾਂ ਅ, ਸਾਡੀ ਜਿਹੜੀ ਪੁਲਿਸ ਪਾਰਟੀ ਤੇ ਉੱਥੇ ਜਿਹੜੇ ਰਾਹਗੀਰ ਸੀ, ਉਹਨਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਅ, ਜਿਹੜਾ ਅ, ਅ, ਜਿਹੜੇ ਫੱਟੜ ਵਿਅਕਤੀ ਸੀ ਉਹਨਾਂ ਨੂੰ ਉੱਥੇ ਭੇਜਿਆ ਗਿਆ ਹਸਪੀਟਲ, ਸਿਵਲ ਹਸਪੀਟਲ ਪਹੁੰਚਾਇਆ ਗਿਆ ਜੀ। ਅ, ਮੌਕੇ ਤੋਂ ਜਿਹੜਾ ਡਰਾਈਵਰ ਸੀਗਾ ਟਿੱਪਰ ਦਾ, ਉਹ ਫਰਾਰ ਹੋ ਗਿਆ। ਅ, ਜਿਹੜਾ ਟਿੱਪਰ ਹੈ ਉਹਨੂੰ ਅਸੀਂ ਕਬਜ਼ੇ ਦੇ ਵਿੱਚ ਲਿਆ ਤੇ ਅ, ਬਾਕੀ ਜਿਹੜੀ ਹੈਗੀ ਆ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਦੇ ਜਿਹੜਾ ਹੈਗਾ ਸਟੇਟਮੈਂਟ ਲਿਖ ਕੇ ਅਸੀਂ ਅ, ਇਹ ਜਿਹੜਾ ਟਿੱਪਰ ਚਾਲਕ ਹੈਗਾ ਉਹਦੇ ਖਿਲਾਫ ਮੁਕੱਦਮਾ ਦਰਜ ਕਰਾਂਗੇ।
ਘਰੋਂ ਨਿਕਲਦੇ ਕਿਸੇ ਵੀ ਪਰਿਵਾਰਕ ਜੀਅ ਨੂੰ ਇਹ ਨਹੀਂ ਪਤਾ ਹੁੰਦਾ ਕਿ ਇਹ ਖੂਨੀ ਸੜਕਾਂ ਉਹਨਾਂ ਦੀ ਜ਼ਿੰਦਗੀ ਨੂੰ ਨਿਗਲ ਲੈਣਗੀਆਂ ਅਤੇ ਉਹਨਾਂ ਦੇ ਘਰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸਮੇਤ ਸਭ ਕੁਝ ਧਰਿਆ ਧਰਾਇਆ ਰਹਿ ਜਾਵੇਗਾ। ਅੱਜ ਏਅਰਪੋਰਟ ਰੋਡ ਤੇ ਇੱਕ ਅਜਿਹਾ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਕਿ ਪਤੀ ਪਤਨੀ ਦੀ ਜਾਨ ਚਲੀ ਗਈ। ਜਾਣਕਾਰੀ ਅਨੁਸਾਰ ਟਿੱਪਰ ਨੇ ਐਕਟਿਵਾ ਸਵਾਰ ਜੋੜੇ ਨੂੰ ਟੱਕਰ ਮਾਰੀ, ਜਿਸ ਦੇ ਵਿੱਚ ਐਕਟਿਵਾ ਤੇ ਸਵਾਰ ਪਤੀ ਪਤਨੀ ਦੀ ਜਾਨ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪੰਜਾਹ ਸਾਲਾ ਰਾਕੇਸ਼ ਗੋਇਲ ਆਪਣੀ ਪਤਨੀ ਦੇ ਨਾਲ ਇੱਥੋਂ ਗੁਜ਼ਰ ਰਹੇ ਸਨ, ਜੋ ਕਿ ਛੇ ਮਹੀਨੇ ਪਹਿਲਾਂ ਹੀ ਜੈਪੁਰ ਤੋਂ ਮੋਹਾਲੀ ਸ਼ਿਫਟ ਹੋਏ ਨੇ। ਅੱਜ ਸਵੇਰੇ ਜਿਸ ਸਮੇਂ ਉਹ ਆਪਣੀ ਦੁਕਾਨ ਤੇ ਜਾ ਰਹੇ ਸਨ ਤਾਂ ਉਸੇ ਸਮੇਂ ਹੀ ਇਹ ਦਰਦਨਾਕ ਹਾਦਸਾ ਹੋਇਆ। ਪੁਲਿਸ ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ ਕਿ ਸਵੇਰੇ ਟਿੱਪਰ ਨੇ ਐਕਟਿਵਾ ਸਵਾਰ ਪਤੀ ਪਤਨੀ ਨੂੰ ਕੁਚਲ ਦਿੱਤਾ, ਜਿਸ ਦੇ ਕਾਰਨ ਦੋਹਾਂ ਨੇ ਮੌਕੇ ਤੇ ਹੀ ਦਮ ਤੋੜਿਆ। ਇਹ ਵੀ ਪਤਾ ਲੱਗਿਆ ਕਿ ਟਿੱਪਰ ਚਾਲਕ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ। ਫਿਲਹਾਲ ਦੋਹਾਂ ਪਤੀ ਪਤਨੀ ਦੀਆਂ ਮ੍ਰਿਤਕ ਦੇਹਾਂ ਸਿਵਲ ਹਸਪਤਾਲ ਫੇਜ਼ ਛੇ ਦੇ ਵਿੱਚ ਰਖਵਾਈਆਂ ਗਈਆਂ ਨੇ। ਇਸ ਜੋੜੇ ਦੇ ਮਾਸੂਮ ਬੱਚੇ ਅਨਾਥ ਹੋ ਚੁੱਕੇ ਨੇ। ਉਹਨਾਂ ਨੂੰ ਨਹੀਂ ਪਤਾ ਸੀ ਕਿ ਅੱਜ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਹੱਸਦੇ ਵਸਦੇ ਜਦੋਂ ਉਹਨਾਂ ਦੇ ਮਾਪੇ ਬਾਹਰ ਜਾਣਗੇ ਤਾਂ ਉਹ ਵਾਪਸ ਕਦੇ ਵੀ ਨਹੀਂ ਪਰਤਣਗੇ। ਉਹੋ ਜਿਹੇ ਕਈ ਹਾਦਸੇ ਸੜਕਾਂ ਤੇ ਲਗਾਤਾਰ ਵਾਪਰ ਰਹੇ ਨੇ, ਭਾਵੇਂ ਇਹ ਧੁੰਦ ਦੇ ਕਾਰਨ ਵਾਪਰਨ ਜਾਂ ਫਿਰ ਕਿਸੇ ਦੀ ਲਾਪਰਵਾਹੀ ਦੇ ਕਾਰਨ, ਪਰ ਇਸ ਦੇ ਵਿੱਚ ਪਰਿਵਾਰਾਂ ਦੇ ਪਰਿਵਾਰ ਉਜੜ ਰਹੇ ਨੇ। ਦੂਸਰੇ ਪਾਸੇ ਇੱਕ ਅਜਿਹੀ ਹੋਰ ਖਬਰ ਆਈ, ਜਿੱਥੇ ਮਾਂ ਤੇ ਬੇਟੀ ਨੂੰ ਟਰੱਕ ਦੇ ਵੱਲੋਂ ਕੁਚਲਿਆ ਗਿਆ। ਦੋਵਾਂ ਦੇ ਸਿਰ ਦੇ ਉੱਤੋਂ ਦੀ ਟਾਇਰ ਲੰਘਿਆ। ਮਾਂ ਨੇ ਜਿੱਥੇ ਮੌਕੇ ਤੇ ਦਮ ਤੋੜਿਆ, ਉੱਥੇ ਹੀ ਚਾਰ ਸਾਲਾ ਮਾਸੂਮ ਧੀ ਹਸਪਤਾਲ ਜਾ ਕੇ ਮੁੱਕ ਗਈ। ਗੁਰਦਾਸਪੁਰ ਦੇ ਹਰਦੋ ਸ਼ਰਨੀ ਰੋਡ ਤੇ ਮੇਨ ਚੌਰਾਹੇ ਦੇ ਵਿੱਚ ਇਹ ਹਾਦਸਾ ਹੋਇਆ, ਜਿੱਥੇ ਟਰੱਕ ਅਤੇ ਈ ਰਿਕਸ਼ੇ ਦੇ ਵਿੱਚ ਮਾਂ ਬੇਟੀ ਨੇ ਆਪਣਾ ਦਮ ਤੋੜਿਆ। ਪੁਲਿਸ ਪ੍ਰਸ਼ਾਸਨ ਨੇ ਟਰੱਕ ਡਰਾਈਵਰ ਨੂੰ ਹਿਰਾਸਤ ਦੇ ਵਿੱਚ ਲੈ ਕੇ ਜਿੱਥੇ ਅਗਲੀ ਕਾਰਵਾਈ ਸ਼ੁਰੂ ਕੀਤੀ, ਉੱਥੇ ਹੀ ਮਾਂ ਧੀ ਦੀਆਂ ਮ੍ਰਿਤਕ ਦੇਹਾਂ ਸਿਵਲ ਹਸਪਤਾਲ ਗੁਰਦਾਸਪੁਰ ਵਿਖੇ ਰਖਵਾ ਦਿੱਤੀਆਂ ਗਈਆਂ।
ਇੱਥੇ ਹੀ ਮ੍ਰਿਤਕ ਮਾਂ ਬੇਟੀ ਦੀ ਪਛਾਣ ਮਾਂ ਲਵਲੀ, ਜਿਸ ਦੀ ਉਮਰ ਸਤਾਈ ਸਾਲ ਅਤੇ ਉਸ ਦੀ ਚਾਰ ਸਾਲਾ ਬੇਟੀ ਸਨਾਜ਼ ਦੇ ਵਜੋਂ ਕੀਤੀ ਗਈ ਹੈ, ਜਿਨ੍ਹਾਂ ਦਾ ਛੇ ਸਾਲ ਦਾ ਬੱਚਾ ਵੀ ਨਾਲ ਮੌਜੂਦ ਸੀ, ਜੋ ਕਿ ਇਸ ਹਾਦਸੇ ਦੇ ਵਿੱਚ ਵਾਲ-ਵਾਲ ਬਚਿਆ। ਇਸ ਸੰਬੰਧੀ ਮ੍ਰਿਤਕ ਮਾਂ ਬੇਟੀ ਦੇ ਪਰਿਵਾਰਕ ਮੈਂਬਰਾਂ ਅਤੇ ਮੌਕੇ ਤੇ ਮੌਜੂਦ ਲੋਕਾਂ ਨੇ ਹੀ ਦੱਸਿਆ ਕਿ ਮ੍ਰਿਤਕ ਮਾਂ ਬੇਟੀ ਘਰੋਂ ਧੀ ਦੀ ਹੀ ਦਵਾਈ ਲੈਣ ਦੇ ਵਾਸਤੇ ਈ ਰਿਕਸ਼ਾ ਦੇ ਵਿੱਚ ਜਾ ਰਹੀਆਂ ਸਨ ਅਤੇ ਜਦੋਂ ਉਹ ਹਰਦੋ ਸ਼ਨੀ ਰੋਡ ਤੇ ਮੇਨ ਚੌਰਾਹੇ ਤੇ ਪਹੁੰਚੀਆਂ ਤਾਂ ਸਾਹਮਣੇ ਤੋਂ ਆ ਰਹੇ ਟਰੱਕ ਦੇ ਨਾਲ ਇਹ ਹਾਦਸਾ ਹੋਇਆ। ਟਰੱਕ ਉਹਨਾਂ ਦੇ ਸਿਰ ਦੇ ਉੱਪਰੋਂ ਲੰਘਿਆ, ਜਿਸ ਦੇ ਕਾਰਨ ਇਹ ਪਰਿਵਾਰ ਉਜੜ ਗਿਆ।
ਦੇਖੋ ਸਰ, ਇਹ ਪੂਰਾ ਮਾਮਲਾ ਅ, ਜਿਹੜਾ ਐਕਸੀਡੈਂਟ ਹੋਇਆ ਹੈ, ਕਿੰਨੇ ਵਜੇ ਦਾ ਟਾਈਮ ਹੈ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਕੀ ਸਾਹਮਣੇ ਆਇਆ?
ਹਾਂਜੀ, ਅੱਜ ਅ, ਬੜਾ ਇੱਕ ਸਵੇਰੇ ਸਵੇਰੇ ਅਨਫੋਰਚੂਨੇਟ ਇਨਸੀਡੈਂਟ ਹੋਇਆ ਸਾਡੇ ਇੱਥੇ ਜੇ ਬਲਾਕ ਅ, ਦੀਆਂ ਲਾਈਟਾਂ ਤੇ ਜਿਹੜਾ ਹੈਗਾ ਏਅਰਪੋਰਟ ਰੋਡ ਦੇ ਉੱਪਰ ਇੱਕ ਐਕਟਿਵਾ ਤੇ ਇੱਕ ਟਿੱਪਰ ਦਾ ਜਿਹੜਾ ਹੈਗਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਜਿਹੜੇ ਨੇ ਅ, ਵਿਅਕਤੀ, ਇੱਕ ਸ਼੍ਰੀ ਰਜਨੀਸ਼ ਕੁਮਾਰ ਨੇ, ਅ, ਇਹ ਜੈਤੋ ਦੇ ਰਹਿਣ ਵਾਲੇ ਨੇ, ਪਿੱਛੋਂ ਇੱਥੇ ਤਰੇਹਠ ਸੈਕਟਰ ਦੇ ਵਿੱਚ ਕਰਿਆਨੇ ਦੀ ਸ਼ੋਪ ਕਰਦੇ ਸੀ, ਤੇ ਨਾਲ ਉਹਨਾਂ ਦੀ ਪਤਨੀ, ਜਿਹੜੇ ਕਿ ਐਕਟਿਵਾ ਤੇ ਸਵਾਰ ਹੋ ਕੇ ਸ਼ੋਪ ਤੇ ਜਾ ਰਹੇ ਸੀਗੇ, ਉਹ ਟਿੱਪਰ ਦੇ ਨਾਲ ਟਕਰਾਉਣ ਕਰਕੇ ਇਹਨਾਂ ਦੀ ਜਿਹੜੀ ਹੈਗੀ ਆ ਡੈਥ ਹੋ ਗਈ।
ਸਰ, ਹੁਣ ਤੱਕ ਦੀ ਕਾਰਵਾਈ ਕੀਤੀ ਕੀਤੀ ਹੈ, ਕੌਣ ਹੈ ਡਰਾਈਵਰ, ਹਾਲੇ ਤੱਕ ਪਤਾ ਲੱਗਿਆ?
ਅ, ਅਸੀਂ ਜਿਹੜਾ ਹੈਗਾ ਮੌਕੇ ਤੋਂ ਅ, ਪਹਿਲਾਂ ਜਦੋਂ ਐਕਸੀਡੈਂਟ ਹੋਇਆ ਸੀ ਤਾਂ ਅ, ਸਾਡੀ ਜਿਹੜੀ ਪੁਲਿਸ ਪਾਰਟੀ ਤੇ ਉੱਥੇ ਜਿਹੜੇ ਰਾਹਗੀਰ ਸੀ, ਉਹਨਾਂ ਦੀ ਮਦਦ ਨਾਲ ਇਹਨਾਂ ਨੂੰ ਅ, ਜਿਹੜਾ ਅ, ਅ, ਜਿਹੜੇ ਫੱਟੜ ਵਿਅਕਤੀ ਸੀ ਉਹਨਾਂ ਨੂੰ ਉੱਥੇ ਭੇਜਿਆ ਗਿਆ ਹਸਪੀਟਲ, ਸਿਵਲ ਹਸਪੀਟਲ ਪਹੁੰਚਾਇਆ ਗਿਆ ਜੀ।